ਉਹ ਥੋੜਾ ਬਿਜ਼ਨਸ ਡਾਊਨ ਹੋ ਗਿਆ ਸੀਗਾ, ਸਾਲ ਡੇਢ ਸਾਲ ਤਾਂ ਤੁਹਾਨੂੰ ਪਤਾ ਬੰਦ ਰਿਹਾ ਸਾਰਾ ਬਿਜ਼ਨਸ, ਉਹਦੇ ਕਰਕੇ ਫਿਰ ਲੋਸ ਖਾ ਗਿਆ ਸੀਗਾ। ਫਿਰ ਦੁਬਾਰਾ ਸਟੈਂਡ ਹੋਇਆ ਜੀ। ਤੇ ਪਹਿਲਾਂ ਮੈਂ ਕੜੀ ਚਾਵਲ ਤੇ ਰਾਜਮਾ ਚਾਵਲ ਇਕੱਲੇ ਇੱਥੇ ਵੇਚਦਾ ਸੀਗਾ ਸਕੂਲ ਐਕਟਿਵਾ ਜੁਪੀਟਰ ਦੇ ਉੱਤੇ, ਤੇ ਉੱਥੇ ਫਿਰ ਲੋਕਾਂ ਦਾ ਪਿਆਰ ਵਧੀਆ ਮਿਲਿਆ, ਰਿਸਪੌਂਸ ਵਧੀਆ ਮਿਲਿਆ, ਫਿਰ ਮੈਂ ਸੈਟਅਪ ਵੱਡਾ ਕਰ ਲਿਆ। ਮੇਰੇ ਕੋਲ ਘਰ ਦੇ ਮਸਾਲਾ ਹੁੰਦਾ, ਅਸੀਂ ਆਪ ਪਿਸਾਈ ਦੇ ਆ ਮਸਾਲੇ, ਉਹੀ ਯੂਜ਼ ਕਰਦਾ ਜਿਹੜਾ ਘਰ 'ਚ ਯੂਜ਼ ਕਰੀਦੇ ਆ, ਕਿਉਂਕਿ ਇੱਥੇ ਇਹ ਚੀਜ਼ਾਂ ਵਿੱਚੋਂ ਮੈਂ ਵੀ ਖਾਣਾ ਵਾ, ਮੇਰੇ ਬੱਚੇ ਵੀ ਆਉਂਦੇ ਆ, ਉਹ ਵੀ ਖਾਂਦੇ ਆ। ਵੀ ਅਸੀਂ ਕਹਿੰਦੇ ਵੀ ਚਲੋ ਜਿਹੜੀ ਚੀਜ਼ ਅਸੀਂ ਖਾਈਏ ਉਹੀ ਮਤਲਬ ਕਿ ਲੋਕਾਂ ਨੂੰ ਆਪਾਂ ਖਿਲਾਈਏ, ਵੀ ਉਹ ਕਿਸੇ ਤਰੀਕੇ ਨਾਲ ਉਹ ਪਰੇਸ਼ਾਨ ਨਾ ਹੋਣ। ਵੀ ਕਈ ਤਾਂ ਚਲੋ ਦੇਖ ਕੇ ਤਾਂ ਲੋਕ ਹੱਸਦੇ ਹੀ ਹੁੰਦੇ ਆ, ਲੋਕਾਂ ਦਾ ਤਾਂ ਆਪਾਂ ਕਿਸੇ ਨੂੰ ਮੂੰਹ ਨਹੀਂ ਫੜ ਸਕਦੇ, ਲੋਕਾਂ ਨੇ ਬਹੁਤ ਕੁਝ ਕਹਿਣਾ ਹੁੰਦਾ। ਤੇ ਈਵਨ ਕਿ ਜਿਹੜੇ ਰਿਸ਼ਤੇਦਾਰ ਹੁੰਦੇ ਆ ਉਹ ਵੀ ਮਾੜਾ ਮੋਟਾ ਅਗਲਾ ਮਜ਼ਾਕ ਉਡਾਉਂਦਾ, ਠੀਕ ਹੈ। ਤੇ ਮੈਨੂੰ ਸੀਗਾ ਵੀ ਬਿਜ਼ਨਸ ਕਰਨਾ, ਮੈਂ ਕਦੀ ਮਿਹਨਤ ਪਿੱਛੋਂ ਕਦੀ ਨਹੀਂ ਭੱਜਿਆ, ਮੈਂ ਮਿਹਨਤ ਹਮੇਸ਼ਾ ਕੀਤੀ ਕੀਤੀ ਆ। ਵੀ ਚਲੋ ਵਾਹਿਗੁਰੂ ਨੇ ਇੱਥੇ ਰੱਖਣਾ ਸੀਗਾ, ਭਾਗ ਲੱਗੇ ਆ, ਹੁਣ ਉਹੀ ਰਿਸ਼ਤੇਦਾਰ ਮੈਨੂੰ ਚੰਗੇ ਲੱਗਣ ਲੱਗ ਗਏ ਆ, ਮੈਨੂੰ ਚੰਗਾ ਸਮਝਦੇ ਆ। ਜਦੋਂ ਕੰਮ ਠੀਕ ਹੋ ਜਾਂਦਾ ਬੰਦਾ ਫਿਰ ਸਾਰੇ ਚੰਗੇ ਚੰਗੇ ਹੋ ਜਾਂਦੇ ਨੇ ਨਾ।
ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਇੱਕ ਵੱਖਰਾ ਰੂਪ ਸਿੰਘ ਜਿਹੜੇ ਹੈਗੇ ਹੋ ਤੁਸੀਂ, ਹਨਾ, ਇੱਕ ਵਧੀਆ ਜਿਹੜਾ ਸਟਾਲ ਲਾਇਆ ਹੋਇਆ ਵਾ, ਕਿਵੇਂ ਵੀ ਸੁਣਿਆ ਸੀਗਾ ਵੀ ਤੁਸੀਂ ਕਰੋਨਾ ਕਾਲ ਤੋਂ ਬਾਅਦ ਜਿਹੜਾ ਇਹ ਕੰਮ ਸ਼ੁਰੂ ਕੀਤਾ ਸੀ?
ਹਾਂਜੀ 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 ਹਾਂਜੀ। ਉਹ ਥੋੜਾ ਬਿਜ਼ਨਸ ਡਾਊਨ ਹੋ ਗਿਆ ਸੀਗਾ, ਸਾਲ ਡੇਢ ਸਾਲ ਤਾਂ ਤੁਹਾਨੂੰ ਪਤਾ ਬੰਦ ਰਿਹਾ ਸਾਰਾ ਬਿਜ਼ਨਸ, ਉਹਦੇ ਕਰਕੇ ਫਿਰ ਲੋਸ ਖਾ ਗਿਆ ਸੀਗਾ, ਫਿਰ ਦੁਬਾਰਾ ਸਟੈਂਡ ਹੋਇਆ ਜੀ, ਸੈਟਿੰਗ ਕੀਤੀ ਕੰਮ ਦੀ। ਹਾਂਜੀ
ਹੁਣ ਕੀ ਕੁਝ ਕਰ ਰਹੇ ਆ ਆਪਾਂ, ਵੀ ਕੀ ਕੁਝ ਜਿਹੜਾ ਲੋਕਾਂ ਨੂੰ ਖਵਾ ਰਹੇ ਆ, ਵੀ ਇਹ ਕਿੱਦਾਂ ਇਹ ਸੋਚ ਆਈ ਕਿ ਵੀ ਇੱਕ ਬਿਜ਼ਨਸਮੈਨ ਤੇ ਇੱਕ ਸਟਾਲ ਲਾਣਾ ਹੈ, ਇਹ ਬੜਾ ਫਰਕ ਹੈ।
ਹਾਂਜੀ ਹਾਂਜੀ। ਇਹਦੇ ਭਾਜੀ ਇਹ ਜਿਵੇਂ ਕਿ ਮੈਂ ਪਹਿਲਾਂ ਸੋਇਆ ਚਾਂਪ ਦਾ ਕੰਮ ਕਰਦਾ ਸੀਗਾ ਮੁਹੱਲੇ ਦੇ ਵਿੱਚ, ਉੱਥੇ ਉਹਨਾਂ ਦਾ ਰਿਸਪੌਂਸ ਨਹੀਂ ਵਧੀਆ ਮਿਲਿਆ ਸੀਗਾ। ਤੇ ਫਿਰ ਮੈਂ ਇੱਥੇ ਸੋਚਿਆ ਵੀ ਕਿ ਇੱਥੇ ਖਾਣਾ ਦਾ ਸਿਸਟਮ ਕਰਾਂ ਵੀ ਜੇ ਜਿਵੇਂ ਲੰਚ ਟਾਈਮ ਹੁੰਦਾ ਆਪਾਂ ਘਰ ਦੀ ਰੋਟੀ ਲਿਆਈ ਦੀ, ਉਰੇ ਚਾਵਲ ਹੁੰਦੇ, ਕੜੀ ਹੁੰਦੀ, ਰਾਜਮਾ ਹੁੰਦੇ ਆ। ਤੇ ਪਹਿਲਾਂ ਮੈਂ ਕੜੀ ਚਾਵਲ ਤੇ ਰਾਜਮਾ ਚਾਵਲ ਇਕੱਲੇ ਇੱਥੇ ਵੇਚਦਾ ਸੀਗਾ ਸਕੂਲ ਐਕਟਿਵਾ ਜੁਪੀਟਰ ਦੇ ਉੱਤੇ, ਤੇ ਉੱਥੇ ਫਿਰ ਲੋਕਾਂ ਦਾ ਪਿਆਰ ਵਧੀਆ ਮਿਲਿਆ, ਰਿਸਪੌਂਸ ਵਧੀਆ ਮਿਲਿਆ, ਫਿਰ ਮੈਂ ਸੈਟਅਪ ਵੱਡਾ ਕਰ ਲਿਆ। ਹਾਂਜੀ
ਲੋਕਡਾਊਨ ਦੇ ਵਿੱਚ ਅਜਿਹਾ ਕੀ ਹੋਇਆ ਸੀਗਾ, ਕਿਹੜਾ ਕੰਮ ਕਰਦੇ ਸੀ ਤੇ ਉਸ ਤੋਂ ਬਾਅਦ ਅਜਿਹਾ ਕੀ ਹੋ ਗਿਆ ਜਿਹੜਾ ਬਿਜ਼ਨਸ ਦੇ ਵਿੱਚ ਇੱਕਦਮ ਹੀ ਜਿਹੜਾ ਘਾਟਾ ਪਿਆ, ਤੇ ਉਸ ਤੋਂ ਬਾਅਦ ਤੁਹਾਡਾ ਜਿਹੜਾ ਉਹ ਰੂਪ ਸੀਗਾ ਤੇ ਹੁਣ ਇਹ ਦੂਜੇ ਰੂਪ ਦੇ ਵਿੱਚ ਆ ਗਏ ਵੀ ਸਟਾਲ ਲਾਣਾ ਸ਼ੁਰੂ ਕਿੱਦਾਂ ਕੀਤਾ?
ਹਾਂਜੀ, ਇੱਕ ਮਿੰਟ ਜੀ, ਇੱਕ ਮਿੰਟ ਜੀ।
ਕੋਈ ਨਹੀਂ, ਪਾਈ ਜਾਓ, ਪਾਈ ਜਾਓ।
ਹਾਂ
ਸੋ ਕਿਵੇਂ ਮੈਂ ਤਸਵੀਰਾਂ ਦਿਖਾਊਂਗਾ ਕਿ ਕੜੀ ਜਿਹੜੀ ਹੈਗੀ ਹੈ ਉਹ ਵੀ ਵੀਰ ਜੀ ਖਵਾ ਰਹੇ ਨੇ ਲੋਕਾਂ ਨੂੰ। ਉਸ ਤੋਂ ਬਾਅਦ ਹੋਰ ਵੀ ਬੜੀਆਂ ਚੀਜ਼ਾਂ ਨੇ, ਉਹ ਵੀ ਜਾਣਾਂਗੇ ਵੀ ਕੀ ਕੁਝ ਹੈਗਾ ਵੀਰ ਜੀ ਕੋਲ। ਤੇ ਇੱਕ ਬਿਜ਼ਨਸਮੈਨ ਤੇ ਉਸ ਤੋਂ ਬਾਅਦ ਇੱਕ ਸਟਾਲ ਲਾਣਾ ਇੱਕ ਕਾਫੀ ਵੱਡਾ ਜਿਹੜਾ ਅਸਰ ਵੀ ਕਹਿ ਸਕਦੇ ਹਾਂ ਪਿਆ, ਤੇ ਇੱਕ ਬਦਲਾਅ ਵੀ ਜਿਹੜਾ ਆਇਆ ਹੈ ਵੀਰ ਜੀ 'ਚ। ਤੇ ਕੀ ਕੁਝ ਹੈਗਾ ਤੇ ਕਿੱਦਾਂ ਕੀ ਕੁਝ ਪ੍ਰਾਈਸ ਵੀ ਹੈਗੇ ਨੇ, ਉਹ ਵੀ ਜਾਣਾਂਗੇ, ਤੇ ਕਿੰਨੇ ਕੁ ਟਾਈਮ ਤੋਂ ਇਹ ਇੱਥੇ ਕੰਮ ਕਰ ਰਹੇ ਨੇ।
ਤੇ ਸਰ, ਸ਼ੁਰੂਆਤ ਅਸੀਂ ਉੱਥੇ ਸੀਗੇ ਵੀ ਸ਼ੁਰੂਆਤ ਕਿੱਦਾਂ ਹੋਈ ਹੈ, ਵੀ ਕਦੋਂ ਤੁਸੀਂ ਸ਼ੁਰੂਆਤ ਕੀਤੀ ਤੇ ਕਿਵੇਂ ਸੋਚਿਆ ਵੀ ਇਹੀ ਕੁਝ ਕਰਨਾ ਚਾਹੀਦਾ ਹੁਣ?
ਹਾਂਜੀ ਹਾਂਜੀ। ਇਹ ਮੈਨੂੰ 10 ਕੁ ਮਹੀਨੇ ਹੋ ਗਏ ਕਰਦੇ ਨੂੰ ਕੰਮ।
ਹੂੰ
ਮੈਂ ਦੱਸਾਂ ਨਾ, ਸੋਇਆ ਚਾਂਪ ਦਾ ਕੰਮ ਕਰਦਾ ਸੀਗਾ ਤੇ ਮੇਰੇ ਕੋਲ ਨਾ ਇੱਕ ਸੈਟਅਪ ਨਹੀਂ ਸੀਗਾ, ਜਿਵੇਂ ਅੱਡਾ ਨਹੀਂ ਸੀਗਾ ਲਗਾਉਣ ਨੂੰ ਕਿ ਵੀ ਮੈਂ ਸੋਇਆ ਚਾਂਪ ਦਾ ਕੰਮ ਮੁਹੱਲੇ 'ਚ ਤਾਂ ਚੱਲਿਆ ਨਹੀਂ। ਮੈਂ ਕਿਹਾ ਲੋਕੇਸ਼ਨ ਵਧੀਆ ਲੱਭਾਂ ਜਿੱਥੇ ਕੰਮ ਕਰੀਏ।
ਹੂੰ ਹੂੰ
ਉਹ ਮੇਰੇ ਕੋਲ ਥੋੜ੍ਹੇ ਜਿਹੇ ਪੈਸੇ ਦੀ ਫਾਈਨੈਂਸ਼ੀਅਲ ਪ੍ਰੋਬਲਮ ਸੀਗੀ ਤੇ ਫਿਰ ਮੈਂ ਥੋੜ੍ਹਾ ਜਿਹਾ ਇੱਕ ਛੋਟਾ ਜਿਹਾ ਆਪਣਾ ਜੁਪੀਟਰ ਦੇ ਕੰਮ ਸ਼ੁਰੂ ਕੀਤਾ ਸੀ, ਕੜੀ ਚਾਵਲ ਤੇ ਰਾਜਮਾ ਚਾਵਲ ਦਾ।
ਹੂੰ ਹੂੰ
ਉਹ ਫਿਰ ਵਧੀਆ ਰਿਸਪੌਂਸ ਮਿਲਿਆ, ਪਿਆਰ ਵਧੀਆ ਮਿਲਿਆ, ਸਪੋਰਟ ਵਧੀਆ ਮਿਲ ਗਈ ਸਾਰਿਆਂ ਦੀ।
ਹੂੰ
ਘਰ ਦਾ ਖਾਣਾ ਸੀ, ਲੋਕਾਂ ਨੂੰ ਪਸੰਦ ਬਹੁਤ ਆਇਆ ਤੇ ਉੱਥੋਂ ਫਿਰ ਮੇਰਾ ਦਿਲ ਹੋਰ ਖੁੱਲ੍ਹ ਗਿਆ।
ਹੂੰ
ਮੈਂ ਕਿਹਾ ਯਾਰ ਵੀ ਸੈਟਅਪ ਵੱਡਾ ਕਰੀਏ, ਜਿਹਦੇ ਨਾਲ ਵੀ ਚੀਜ਼ਾਂ ਵਧਾ ਲਈਏ, ਚਲੋ ਕੰਮ ਵੀ ਵੱਧ ਜਾਏਗਾ, ਠੀਕ ਆ।
ਹੂੰ ਹੂੰ ਹੂੰ
ਤੇ ਮਹਾਰਾਜ ਦੀ ਕਿਰਪਾ ਨਾਲ ਹੁਣ ਕੰਮ ਵਧੀਆ ਮੇਰਾ ਜੀ। ਹਾਂਜੀ।
ਸਰ, ਕੀ ਕੁਝ ਹੈਗਾ ਆਪਣੇ ਕੋਲ ਜਿਹੜਾ ਦੇਖ ਰਹੇ ਹਾਂ ਅਸੀਂ ਵੀ ਕੀ ਕੁਝ ਤੁਸੀਂ ਲੋਕਾਂ ਨੂੰ ਖਵਾ ਰਹੇ ਹੋ?
ਇਹਦੇ 'ਚ ਵੈਜ ਪੁਲਾਓ ਨੇ ਜੀ, ਵੈਜਸ ਪਾ ਕੇ ਮੈਂ ਸਟਾਰਟਿੰਗ 'ਚ ਵੈਜਸ ਵਾਲੇ ਪੁਲਾਓ ਬਣਾਈ ਦੇ ਆ ਤੇ ਨਾਲ ਕੜੀ ਹੈਗੀ ਆ ਜੀ, ਨਾਲ ਰਾਜਮਾਂਹ ਨੇ, ਦਾਲ ਮੱਖਣੀ ਆ, ਛੋਲੇ ਆ ਵਾਈਟ ਤੇ ਸ਼ਾਹੀ ਪਨੀਰ ਹੈ ਜੀ ਅੱਜ।
ਹੂੰ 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 ਹੂੰ
ਹਾਂਜੀ, ਸਾਗ ਵੀ ਰੱਖੀਦਾ, ਮੱਕੀ ਰੋਟੀ ਸਰੋਂ ਸਾਗ ਵੀ ਰੱਖਦਾ ਮੈਂ।
ਹੂੰ ਅੱਛਾ ਅੱਛਾ, ਮਤਲਬ ਲੋਕਾਂ ਦੇ ਪੰਜਾਬੀ ਵਿਰਸੇ ਨਾਲ ਵੀ ਜੁੜਦੇ ਹੋ ਵੀ ਦੇਸੀ ਖਾਣਾ ਜਿਹੜਾ ਉਹ ਤੁਸੀਂ ਖਵਾਉਂਦੇ ਹੋ ਨਾ?
ਹਾਂਜੀ ਹਾਂਜੀ ਹਾਂਜੀ। ਲੋਕ ਮਸਾਲਿਆਂ ਮਸੂਲਿਆਂ ਵਾਲੀ ਚੀਜ਼ਾਂ ਤੁਹਾਨੂੰ ਪਤਾ ਬਾਹਰ ਅੱਜ ਕੱਲ੍ਹ ਹੈਲਥ ਕੌਨਸ਼ੀਅਸ ਹੋਏ ਹੋਏ ਆ, ਵੀ ਉਹ ਮੇਰੇ ਕੋਲ ਘਰ ਦੇ ਮਸਾਲਾ ਹੁੰਦਾ, ਅਸੀਂ ਆਪ ਪਿਸਾਈ ਦੇ ਆ ਮਸਾਲੇ, ਉਹੀ ਯੂਜ਼ ਕਰਦਾ ਜਿਹੜਾ ਘਰ 'ਚ ਯੂਜ਼ ਕਰੀਦੇ ਆ, ਕਿਉਂਕਿ ਇੱਥੇ ਇਹ ਚੀਜ਼ਾਂ ਵਿੱਚੋਂ ਮੈਂ ਵੀ ਖਾਣਾ ਵਾ, ਮੇਰੇ ਬੱਚੇ ਵੀ ਆਉਂਦੇ ਆ, ਉਹ ਵੀ ਖਾਂਦੇ ਆ।
ਹੂੰ ਹੂੰ
ਵੀ ਅਸੀਂ ਕਹਿੰਦੇ ਵੀ ਚਲੋ ਜਿਹੜੀ ਚੀਜ਼ ਅਸੀਂ ਖਾਈਏ ਉਹੀ ਮਤਲਬ ਕਿ ਲੋਕਾਂ ਨੂੰ ਆਪਾਂ ਖਿਲਾਈਏ, ਵੀ ਉਹ ਕਿਸੇ ਤਰੀਕੇ ਨਾਲ ਉਹ ਪਰੇਸ਼ਾਨ ਨਾ ਹੋਣ।
ਹੂੰ ਸਰ, ਇੱਕ ਹੋਰ ਚੀਜ਼ ਜਾਣਨਾ ਚਾਹਾਂਗੇ ਕਿ ਕਰੋਨਾ ਕਾਲ ਤੋਂ ਬਿਜ਼ਨਸਮੈਨ ਤੋਂ ਸਟਾਲ ਤੱਕ ਦਾ ਸਫ਼ਰ ਤੁਹਾਡਾ ਕਿਸ ਤਰ੍ਹਾਂ ਦਾ ਰਿਹਾ?
ਹਾਂਜੀ। ਕਰੋਨਾ ਦੇ ਵਿੱਚ ਤਾਂ ਜੀ ਮੈਂ ਤਾਂ ਚਲੋ ਆਪਣਾ ਕੀ ਕਹਿੰਦਾ ਜੀ, ਬਿਜ਼ਨਸ ਕਰੋਨਾ ਦੇ ਵਿੱਚ ਬਹੁਤ ਲੋਕਾਂ ਦੇ ਹਿੱਲੇ ਆ।
ਹੂੰ
1.5-2 ਸਾਲ ਦੇ ਵਿੱਚ ਸਾਰਾ ਸਿਸਟਮ, ਬਜਟ ਸਾਰਾ ਹਿੱਲ ਗਿਆ। ਉਹਦੇ 'ਚ ਜੋ ਤੁਹਾਡੇ ਕੋਲ ਸੇਵਿੰਗ ਸੀ ਉਹ ਵੀ ਬੰਦੇ ਨੇ ਖਤਮ ਕਰ ਲਈ, ਠੀਕ ਹੈ ਜੀ।
ਹੂੰ ਹੂੰ
ਤੇ ਬਸ ਫਿਰ ਉਸ ਤੋਂ ਬਾਅਦ ਸੋਇਆ ਚਾਂਪ ਦਾ ਹੀ ਕੰਮ ਕੀਤਾ ਸੀਗਾ ਬਸ ਮੈਂ।
ਹੂੰ
ਫਿਰ ਉਹ ਵੀ ਇਹਨਾਂ ਰਿਸਪੋਂਸ ਵਧੀਆ ਨਹੀਂ ਮਿਲਿਆ, ਮੁਹੱਲਾ ਸੀਗਾ, ਤੁਹਾਨੂੰ ਦੱਸਿਆ ਜਿਵੇਂ ਸੈਟਅਪ ਵੱਡਾ ਕਰਨਾ ਸੀ, ਉਹਦੇ ਲਈ ਪੈਸੇ ਨਹੀਂ ਸੀਗੇ।
ਹੂੰ
ਮੈਂ ਕਿਹਾ ਚਲ ਕੰਮ ਕਰੂੰਗਾ, ਸੈਟਅਪ ਵੱਡਾ ਲਊਂਗਾ।
ਹੂੰ ਹੂੰ
ਤੇ ਉਹ ਫਿਰ ਉਹ ਇਹਦੇ 'ਚ ਮੈਨੂੰ ਇਹ ਵਾਹਿਗੁਰੂ ਨੇ ਇੱਥੇ ਰੱਖਣਾ ਸੀਗਾ, ਉਹਨਾਂ ਨੇ ਮੈਨੂੰ ਇਹੀ ਸੈਟਅਪ ਵੱਡਾ ਕਰਤਾ ਬਸ।
ਹੂੰ ਹੂੰ ਪਰ ਕਈ ਕਈ ਜਗ੍ਹਾ ਇਹ ਵੀ ਦੇਖਣ ਨੂੰ ਮਿਲਦਾ ਕਿ ਇੱਕ ਸਰਦਾਰ ਹੋ ਕੇ ਵੀ ਜਿਹੜਾ ਸਟਾਲ ਕੱਢੇ, ਅਜਿਹਾ ਤੁਹਾਨੂੰ ਕੋਈ ਕਿਸੇ ਨੇ ਕਮੈਂਟ ਕੀਤਾ ਹੋਵੇ?
ਹਾਂਜੀ, ਵਧੀਆ।
ਕਿਉਂਕਿ ਕੰਮ ਤਾਂ ਦੇਖੋ ਸਾਡੇ ਹਿਸਾਬ ਨਾਲ ਕੋਈ ਮਾੜਾ ਨਹੀਂ ਹੁੰਦਾ ਤੇ ਕੰਮ ਤਾਂ ਮਿਹਨਤ ਕਰੀਏ ਤਾਂ ਜਿਹੜਾ ਮਰਜ਼ੀ ਕੰਮ ਕਰੇ, ਪਰ ਕਦੇ ਇਹੋ ਜਿਹਾ ਤੁਹਾਨੂੰ ਕੋਈ ਕਮੈਂਟ ਆਇਆ ਹੋਵੇ ਵੀ ਸਰਦਾਰ ਹੈਗੇ ਨੇ ਵੀ ਇੱਦਾਂ ਸਟਾਲ ਲਾਉਂਦੇ ਨੇ, ਬਿਜ਼ਨਸਮੈਨ ਸੀਗੇ ਤੇ?
ਹਾਂਜੀ ਹਾਂਜੀ। ਨਹੀਂ ਨਹੀਂ, ਪਤਾ ਕੀ ਹੁੰਦਾ ਜੀ, ਵੀ ਕਈ ਤਾਂ ਚਲੋ ਦੇਖ ਕੇ ਤਾਂ ਲੋਕ ਹੱਸਦੇ ਹੀ ਹੁੰਦੇ ਆ। ਲੋਕਾਂ ਦਾ ਤਾਂ ਆਪਾਂ ਕਿਸੇ ਨੂੰ ਮੂੰਹ ਨਹੀਂ ਫੜ ਸਕਦੇ, ਲੋਕਾਂ ਨੇ ਬਹੁਤ ਕੁਝ ਕਹਿਣਾ ਹੁੰਦਾ।
ਹਾਂਜੀ। ਹੂੰ ਹੂੰ
ਤੇ ਈਵਨ ਕਿ ਜਿਹੜੇ ਰਿਸ਼ਤੇਦਾਰ ਹੁੰਦੇ ਆ ਉਹ ਵੀ ਮਾੜਾ ਮੋਟਾ ਅਗਲਾ ਮਜ਼ਾਕ ਉਡਾਉਂਦਾ, ਠੀਕ ਹੈ।
ਹੂੰ
ਤੇ ਮੈਨੂੰ ਸੀਗਾ ਵੀ ਬਿਜ਼ਨਸ ਕਰਨਾ, ਮੈਂ ਕਦੀ ਮਿਹਨਤ ਪਿੱਛੋਂ ਕਦੀ ਨਹੀਂ ਭੱਜਿਆ, ਮੈਂ ਮਿਹਨਤ ਹਮੇਸ਼ਾ ਕੀਤੀ ਆ।
ਜੀ। ਹੂੰ
ਵੀ ਚਲੋ ਵਾਹਿਗੁਰੂ ਨੇ ਇੱਥੇ ਰੱਖਣਾ ਸੀਗਾ, ਭਾਗ ਲੱਗੇ ਆ, ਹੁਣ ਉਹੀ ਰਿਸ਼ਤੇਦਾਰ ਮੈਨੂੰ ਚੰਗੇ ਲੱਗਣ ਲੱਗ ਗਏ ਆ, ਮੈਨੂੰ ਚੰਗਾ ਸਮਝਦੇ ਆ।
ਹੂੰ ਹੂੰ ਹੂੰ
ਜਦੋਂ ਕੰਮ ਠੀਕ ਹੋ ਜਾਂਦਾ ਬੰਦਾ ਫਿਰ ਸਾਰੇ ਚੰਗੇ ਚੰਗੇ ਹੋ ਜਾਂਦੇ ਨੇ ਨਾ, ਹਾਂਜੀ ਹਾਂਜੀ ਕਰਨ ਲੱਗ ਜਾਂਦੇ ਆ। ਤੇ ਹੁਣ ਠੀਕ ਆ, ਸਭ ਕੁਝ ਵਧੀਆ ਵਾ। ਹਾਂਜੀ, ਮੈਨੂੰ ਦੇਖ ਕੇ ਵੀ ਕਈ ਲੋਕਾਂ ਨੇ ਕੰਮ ਸ਼ੁਰੂ ਕੀਤੇ ਆ ਤੇ ਮੈਂ ਇਹੀ ਕਿਹਾ ਵਾ ਚਲੋ ਯਾਰ ਵਧੀਆ ਵਾ, ਅਗਲੇ ਮਿਹਨਤ ਤਾਂ ਕਰਨ ਲੱਗੇ, ਚਾਹੇ ਮੈਨੂੰ ਦੇਖ ਕੇ ਰੀਸ ਕੀਤੀ ਆ, ਪਰ ਕੀਤੀ ਵਧੀਆ ਰੀਸ ਕੀਤੀ ਆ। ਹਾਂਜੀ।
ਪਰ ਰਿਸ਼ਤੇਦਾਰਾਂ ਦਾ ਤਾਂ ਕਮੈਂਟ ਵੈਸੇ ਜ਼ਿਆਦਾ ਹੀ ਆਉਂਦਾ ਹੁੰਦਾ ਹੈ, ਤੇ ਤੁਹਾਨੂੰ ਮੈਂ ਇਹ ਨਹੀਂ ਵੀ ਚਾਹਾਂਗਾ ਵੀ ਕਿਸੇ ਨੂੰ ਬੁਰਾ ਲੱਗੇ, ਬਟ ਫਿਰ ਵੀ ਮੈਂ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ ਵੀ ਬਾਕੀ ਹੋਰ ਵੀ ਰਿਸ਼ਤੇਦਾਰਾਂ ਦੇ ਕਮੈਂਟ ਆਉਂਦੇ ਹੁੰਦੇ ਵੀ ਤੁਹਾਨੂੰ ਕਿਸ ਤਰ੍ਹਾਂ ਦਾ ਆਇਆ ਸੀਗਾ, ਉਸ ਤੋਂ ਬਾਅਦ ਜਿਹੜਾ ਕਿਵੇਂ ਦਾ ਹੋ ਗਿਆ ਤੇ ਹੁਣ ਕਿਵੇਂ ਦਾ ਹੈ?
ਨਹੀਂ, ਕਮੈਂਟ ਤਾਂ ਚਲੋ ਸਾਹਮਣੇ ਨਹੀਂ ਕਹਿੰਦੇ ਹੁੰਦੇ, ਪਿੱਠ ਪਿੱਛੇ ਹੀ ਕਹਿੰਦੇ ਹੁੰਦੇ ਆ। ਤੇ ਉਹ ਬਸ ਇਹ ਆ ਵੀ ਠੀਕ ਆ ਹੁਣ ਬਿਲਕੁਲ ਸਭ। ਹੁਣ ਮੈਂ ਚੀਜ਼ਾਂ ਨੂੰ ਯਾਦ ਨਹੀਂ ਕਰਦਾ ਹੁੰਦਾ ਵੀ ਜਿਹੜੇ ਚੀਜ਼ ਸਮੇਂ ਬੀਤ ਗਿਆ ਨਾ, ਉਹਨੂੰ ਯਾਦ ਨਹੀਂ ਕਰੀਦਾ ਹੁੰਦਾ, ਉਹ ਚਲਾ ਗਿਆ ਸਮੇਂ। ਹੁਣ ਵਾਹਿਗੁਰੂ ਜੀ ਨੇ ਵਧੀਆ ਸਮੇਂ ਲੈ ਕੇ ਆਂਦਾ ਵਾ, ਵਧੀਆ ਕੰਮ ਆ, ਕੋਈ ਦਿੱਕਤ ਨਹੀਂ ਹੈ, ਚੜ੍ਹਦੀ ਕਲਾ 'ਚ ਰੱਖਿਆ ਹੋਇਆ ਵਾਹਿਗੁਰੂ ਨੇ। ਹਾਂਜੀ।
ਲੋਕਾਂ ਦਾ ਕਿਵੇਂ ਦਾ ਪਿਆਰ ਮਿਲਦਾ ਹੁਣ?
ਲੋਕਾਂ ਦਾ ਬਹੁਤ ਪਿਆਰ ਮਿਲਿਆ ਜੀ, ਐਡੇ ਸਪੋਰਟਿਵ ਨੇ ਵੀ ਜਿਵੇਂ ਮੈਂ ਨਵਾਂ ਨਵਾਂ ਆਇਆ ਸੀਗਾ, ਡਗਮਗਾਉਂਦਾ ਸੀ ਥੋੜ੍ਹਾ ਜਿਹਾ, ਜਿਵੇਂ ਨਰਵਸ ਹੋ ਜਾਂਦਾ ਸੀ, ਕੀਤਾ ਨਹੀਂ ਸੀ ਨਾ ਕਦੀ ਇੱਦਾਂ।
ਹਾਂ, ਵੀ ਕਿਵੇਂ ਕਸਟਮਰ ਨੂੰ ਹੈਂਡਲ ਕਰਨਾ, ਕਿਵੇਂ ਆਣ ਆਣ ਕੇ।
ਹਾਂ, ਕੀਤਾ ਹੈਂਡਲ ਕਰਨਾ ਨਹੀਂ, ਕਸਟਮਰ ਤਾਂ ਹੈਂਡਲ ਦਾ ਪਤਾ ਸੀਗਾ, ਪਰ ਇੱਕ ਸਟਰੀਟ ਦੇ ਉੱਤੇ, ਰੋਡ ਦੇ ਉੱਤੇ ਖੜ੍ਹਨਾ, ਜਿਵੇਂ ਸਟਾਲ ਲਗਾਉਣਾ, ਇਹ ਨਹੀਂ ਨਾ ਕੰਮ ਕਦੀ ਜ਼ਿੰਦਗੀ 'ਚ ਕੀਤਾ ਸੀਗਾ। ਤੇ ਉਹ ਬਸ ਫਿਰ ਇੱਥੇ ਮੈਂ ਜਦੋਂ ਆਇਆ ਵਾਂ, ਪਹਿਲੇ ਦਿਨ ਤੋਂ ਹੀ ਬਹੁਤ ਜ਼ਿਆਦਾ ਸਪੋਰਟ ਮਿਲੀ ਮੈਨੂੰ। ਆਹ ਦਾਦਾ ਮੋਟਰ, ਟਾਟਾ ਮੋਟਰ, ਸਾਰੋ ਦਾ, ਮਹਿੰਦਰਾ ਦਾਦਾ ਮੋਟਰ ਤੋਂ ਬਹੁਤ ਸਪੋਰਟ ਮਿਲੀ। ਸਪੋਰਟਿਵ ਬਹੁਤ ਨੇ, ਇਹਨਾਂ ਨੇ ਸਪੋਰਟ ਮੇਰੀ ਹਜੇ ਤੱਕ ਵੀ ਕੀਤੀ ਆ, ਹਾਲੇ ਤੱਕ ਵੀ ਹੌਸਲਾ ਵਧਾਉਂਦੇ ਆ। ਬਾਕੀ ਵਾਹਿਗੁਰੂ ਦਾ ਹੱਥ ਹੈਗਾ ਜੀ, ਹੁਣ ਕੋਈ ਦਿੱਕਤ ਨਹੀਂ ਹੈਗੀ, ਵਧੀਆ ਵਾ ਕੰਮ।